ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵਾਂ ਪਵਿੱਤਰ ਆਗਮਨ ਦਿਵਸ ਅਤੇ ਵਿਸ਼ਾਲ ਸ਼ੋਭਾ ਯਾਤਰਾ ਗਿਆਰਾਂ ਅਤੇ ਬਾਰਾਂ ਫਰਵਰੀ ਨੂੰ ਸ਼੍ਰੀ ਗੁਰੂ ਰਵਿਦਾਸ ਭਵਨ ਫਿਲੌਰ ਅਤੇ ਸ਼੍ਰੀ ਗੁਰੂ ਰਵਿਦਾਸ ਮੰਦਿਰ ਨੂਰਮਹਿਲ ਰੋਡ ਫਿਲੌਰ ਵਿਖੇ ਤਹਿਸੀਲ ਪੱਧਰ ਤੇ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਸਮੂਹ ਪ੍ਰਬੰਧਕਾਂ ਦੀ ਇੱਕ ਅਹਿਮ ਮੀਟਿੰਗ ਹੋਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਿੱਸਾ ਲਿਆ। ਇਸ ਮੌਕੇ ਜਿੱਥੇ ਸਮੂਹ ਮੈਂਬਰਾਂ ਨੇ ਇਸ ਸਮਾਗਮ ਨੂੰ ਲੈ ਕੇ ਅਹਿਮ ਵਿਚਾਰ ਚਰਚਾ ਕੀਤੀ, ਉੱਥੇ ਹੀ ਉਹਨਾਂ ਦੱਸਿਆ ਕਿ ਇਸ ਸਮਾਗਮ ਨੂੰ ਲੈ ਕੇ ਕੀਤੀਆਂ ਜਾ ਰਹੀਆਂ ਤਿਆਰੀਆਂ ਬੜੇ ਹੀ ਜੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਹਨ। ਉਹਨਾਂ ਦੱਸਿਆ ਕਿ ਅਗਰ ਕਿਸੇ ਵੀ ਸ਼ਰਧਾਲੂ ਨੂੰ ਇਸ ਸਮਾਗਮ ਸੰਬੰਧੀ ਕਿਸੇ ਵੀ ਤਰ੍ਹਾਂ ਦਾ ਕੋਈ ਸੁਝਾਅ ਦੇਣਾ ਹੋਵੇ ਤਾਂ ਉਹ ਆਪਣੇ ਵਿਚਾਰ ਦੱਸ ਸਕਦਾ ਹੈ। ਉਧਰ ਉਹਨਾਂ ਇਲਾਕੇ ਦੀਆਂ ਸਮੂਹ ਸੰਗਤਾਂ ਨੂੰ ਇਹਨਾਂ ਸਮਾਗਮਾਂ ਵਿੱਚ ਸਮੇਂ ਸਿਰ ਪਹੁੰਚਣ ਦੀ ਅਪੀਲ ਕੀਤੀ। ਇਸ ਮੌਕੇ ਤੇ ਰਾਜਕੁਮਾਰ ਸੰਧੂ, ਤਾਰਾ ਚੰਦ ਜੱਖੂ, ਸੋਹਣ ਲਾਲ, ਮਨੋਜ ਕੁਮਾਰ, ਦਲਵੀਰ ਸਿੰਘ, ਚਮਨ ਲਾਲ, ਰਾਜਕੁਮਾਰ, ਕੁਲਦੀਪ ਕੁਮਾਰ, ਹਰਦੀਪ ਬੰਗੜ, ਦਵਿੰਦਰ ਬਿੰਦੀ, ਦਵਿੰਦਰ ਵਿੱਕੀ, ਜਤਿੰਦਰ ਕੁਮਾਰ, ਹਰਬੰਸ ਲਾਲ, ਸੰਦੀਪ ਕੁਮਾਰ, ਸਤਪਾਲ, ਅਸ਼ੋਕ ਕੁਮਾਰ ਨੰਗਲ, ਸਰਬਜੀਤ ਸਾਹਿਬ, ਖੁਸ਼ੀ ਰਾਮ, ਅੰਮ੍ਰਿਤਪਾਲ ਭੋਸਲੇ, ਪਰਮਾਨੰਦ, ਗਗਨਦੀਪ ਜਗਤਪੁਰ, ਸੁਖਦੇਵ ਮੁਲਾਹਾ, ਸੁਰਜਨ ਦਾਸ ਗੜਾ ਆਦਿ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਜਾਂ ਟਰੈਕਟਰ ਜਾਂ ਜੀਪ ਜਿਹੜੀ ਆ, ਉਹ ਤੁਸੀਂ।
ਐਸੀ ਲਾਜ ਤੁਧ ਬਿਨ ਕੌਣ ਕਰੇ, ਗਰੀਬ ਨਵਾਜ ਗੁਸੀਆਂ ਮੇਰਾ ਮਾਥੇ ਛਤਰ ਧਰੇ। ਜਾ ਕੀ ਛੋਟ ਜਗ ਕੋ ਲਗ ਜਤਾ ਪਰ ਤੁਹੀ ਡਰੈ, ਨੀਚ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਨਾਮ ਦੇ ਪਵਿੱਤਰ ਲੋਚੈ ਸਦਨਾ ਸਾਹਿਬ ਤਰੇ, ਕਹਿ ਰਵਿਦਾਸ ਸੁਣੋ ਰੇ ਸੰਤੋ। ਹਰ ਜੀਉ ਤੇ ਸਭ ਸਰੇ। ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਗੌਤਮਾ ਦਸਵੀਂ ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲੈ ਧਿਆਏ, ਫਿਰ ਅੰਗਦ ਗੁਰੂ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਰੋ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਜੈ ਗੁਰੂ ਸਭ ਸੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਆਏ ਤਾਈ ਸਭ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਤੋਂ ਸਹਾਇ ਜੀ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਸ਼ੁਭ ਚਰਨੋਂ ਕਮਲੋਂ ਕਾ ਧਿਆਨ ਕੇ ਬੋਲੋ ਸ੍ਰੀ ਵਾਹਿਗੁਰੂ। ਜਗ ਸ਼ਿਵ ਜਨ ਚਰਨ ਮੋਤੀ ਹੱਕੀਆਂ ਜਪੀਏ ਤਪੀਏ, ਜਿਨ੍ਹਾਂ ਤੇਰਾ ਨਾਮ ਜਪਿਆ ਬੜਨ ਕੇ ਸ਼ਕਲ ਦੇ ਤੇ ਬਾਜ ਦੇ ਕੈਂਡੀਡੇਟ ਕੀਤਾ ਤਿੰਨਾਂ ਪਿਆਰਾ ਸੱਚਿਆਂ ਦੀ ਕਮਾਈ ਦਾ ਦੇ ਅੰਦਰ ਕੇ ਬੋਲੋ ਸ਼੍ਰੀ ਤਮੇਸੀ ਤਨ ਆਰੇ ਨਚਰੇ ਗੁਰਦੁਆਰੇ ਸੀ ਨੇ ਕੁਰਬਾਨੀ ਕੀਤੀ, ਧਰਮ ਨਹੀਂ ਹਾਰੇ ਸੀ ਤੀਸਰੇ ਕੇ ਸਤ ਸਵਾਸਾ ਨੰਗ ਵਾਹੀ ਤਿੰਨ ਦੀ ਸਿਮਰਨ ਕਮਾਈ ਦਾ ਅੰਦਰ ਕੇ ਬੋਲੋ ਸ਼੍ਰੀ ਵਾਹਿਗੁਰੂ ਵਾਹਿਗੁਰੂ। ਬਖਸ਼ ਸਿੱਖਮ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਭੋਗ ਭਰੋਸਾ ਦਾਨ, ਦਾਨ ਨਜ਼ਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਵਾਹਿਗੁਰੂ ਵਾਹਿਗੁਰੂ। ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਿਆਂ ਦੇ ਅੰਦਰ ਕੇ ਬੋਲੋ ਸ਼੍ਰੀ ਵਾਹਿਗੁਰੂ ਵਾਹਿਗੁਰੂ।
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ।
ਬੜੇ ਨਾਲ।
ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਪਿੰਡ ਨੰਗਲ ਵੱਲੋਂ ਦੋ ਤਿੰਨ ਛੋਟੀਆਂ ਛੋਟੀਆਂ।
ਛੇ ਸੌ ਅਠਤਾਲੀਵੀਂ ਦੀ ਸਾਰਿਆਂ ਨੂੰ ਹੀ ਬਹੁਤ ਬਹੁਤ ਮੁਬਾਰਕਬਾਦ, ਸਾਰਿਆਂ ਨੂੰ ਵਧਾਈਆਂ।
ਤੇ ਦੂਜੀ ਵਾਤ ਇਹ ਵੀ ਆ ਕਿ ਜੋ ਆਪਾਂ ਲਿਖ ਦਿੰਦੇ ਆ ਇਹਦੇ ਵਿੱਚ, ਉਹਦਾ ਮਕਸਦ ਇਹ ਨਹੀਂ ਹੁੰਦਾ ਕਿ ਗੁਰਦਾਸਪੁਰ ਵਾਲੇ ਜਾਂ ਫਿਲੌਰ ਵਾਲੇ ਹੀ ਉਸ ਚੀਜ਼ ਨੂੰ ਰੋਕਣ। ਸਾਰੀਆਂ ਸਭਾਵਾਂ ਦਾ ਫਰਜ਼ ਬਣਦਾ ਕਿ ਜਿੱਥੇ ਵੀ ਪਤਾ ਵੀ ਜਿਹੜੀ ਆ ਝਾਕੀ ਨਹੀਂ ਚਾਹੀਦੀ, ਆਹ ਟਰੈਕਟਰ ਇਕੱਲਾ ਨਹੀਂ ਚਾਹੀਦਾ, ਆਹ ਜੀਪ ਜਿਹੜੀ ਇਕੱਲੀ ਨਹੀਂ, ਮੁੱਦੇ ਤੇ ਰਾਜੀ ਹੋਊਗੇ, ਉਹ ਜਿਹੜਾ ਮੁੱਦਾ ਉਹ ਪਾਸ ਕੀਤਾ ਜਾਵੇਗਾ। ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੋ ਪ੍ਰਕਾਸ਼ ਉਤਸਵ ਨੇ ਉਹ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ, ਉਹਦੇ ਸੰਬੰਧ ਵਿੱਚ ਗਿਆਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਨਗਰ ਕੀਰਤਨ ਹੋਇਆ, ਜੋ ਕਿ ਪੁਰਾਣੇ ਰੂਟ ਤੇ ਜਿੱਦਾਂ ਪਿਛਲੇ ਸਾਲ ਸੀ ਉਸ ਰੂਟ ਤੇ ਚੱਲੇਗਾ। ਇਹਨਾਂ ਦੀ ਅਗਵਾਈ ਇੱਕ ਸੌ ਅੱਠ ਸੰਤ ਪਰਮਜੀਤ ਦਾਸ ਜੀ ਮਹਾਰਾਜ, ਇੱਕ ਸੌ ਅੱਠ ਸੰਤ ਰਾਮ ਸੇਵਕ ਜੀ, ਇੱਕ ਸੌ ਅੱਠ ਸੰਤ ਬਾਬਾ ਜਸਪਾਲ ਜੀ ਡੇਰਾ ਬਾਬਾ
ਭਵਨ ਵੱਲੋਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਜਿਸ ਤਰ੍ਹਾਂ ਕਹਿੰਦੇ ਵੀ ਯਾਤਰਾ ਲੇਟ ਤੁਰਦੀ ਆ, ਅਸੀਂ ਪਿਛਲੇ ਤੋਂ ਪਿਛਲੇ ਸਾਲ ਮੇਰਾ ਖਿਆਲ ਅੱਠ ਵਜੇ ਤੋਰ ਦਿੱਤੀ ਤੇ ਮੈਂ ਪੁਲਿਸ ਕਲੋਨੀ ਕੋ ਆ ਕੇ ਬਾਬਾ ਭਾਈ ਨੂੰ ਫੋਨ ਕੀਤਾ, ਮੈਂ ਕਿਹਾ ਅਸੀਂ ਪੁਲਿਸ ਕਲੋਨੀ ਕੋ ਆ ਗਏ। ਕਹਿੰਦੇ ਨਹੀਂ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਉਤਸਵ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ। ਇਸ ਸੰਬੰਧ ਵਿੱਚ ਸਾਰੇ ਇਲਾਕੇ ਦੀਆਂ ਸ਼੍ਰੀ ਗੁਰੂ ਰਵਿਦਾਸ ਸਭਾਵਾਂ ਤੇ ਸੰਗਤਾਂ ਸ਼੍ਰੀ ਗੁਰੂ ਰਵਿਦਾਸ ਭਵਨ ਫਿਲੌਰ ਵਿਖੇ ਹਾਜ਼ਰ ਹੋਈਆਂ ਨੇ ਤੇ ਸਾਰੀਆਂ ਹੀ ਸਭਾਵਾਂ ਦੇ ਸੁਝਾਅ ਮੰਗੇ ਗਏ ਆ ਤੇ ਉਸ ਤੇ ਗੌਰ ਵੀ ਕੀਤਾ ਗਿਆ। ਜੋ ਨਗਰ ਕੀਰਤਨ ਹੈ ਉਹ ਗਿਆਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਤੇ ਸ਼ੋਭਾ ਯਾਤਰਾ ਗਿਆਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਤੇ ਗੁਰਪੁਰਬ ਜਿਹੜਾ ਉਹ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਹੋਏਗਾ। ਤੇ ਉਹਦੇ ਵਿੱਚ ਜੋ ਮੰਗ ਕੀਤੀ ਗਈ ਹੈ ਪੁਲਿਸ ਪ੍ਰਸ਼ਾਸਨ ਦੀ, ਲੋਕਲ ਪ੍ਰਸ਼ਾਸਨ ਦੀ, ਉਹਦੇ ਵਾਸਤੇ ਅਸੀਂ ਜੋ ਵੀ ਇਹਨਾਂ ਨਾਲ ਮੀਟਿੰਗਾਂ ਕਰਾਂਗੇ, ਜਿੱਦਾਂ ਵੀ ਸਾਨੂੰ ਪਿਛਲੇ ਸਾਲ ਦੀਆਂ ਕੋਈ ਕਮੀਆਂ ਪੇਸ਼ ਆਈਆਂ ਅਸੀਂ ਉਹਨਾਂ ਨਾਲ ਇਹ ਸਾਂਝੀਆਂ ਕਰਾਂਗੇ। ਤੇ ਬਾਕੀ ਸੰਗਤਾਂ ਨੂੰ ਬੇਨਤੀ ਆ ਕਿ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਵਾਰੀ ਵੀ ਦੁਪਹੀਆ ਵਾਹਨ, ਮੋਟਰਸਾਈਕਲ, ਸਕੂਟਰ ਨਹੀਂ ਲੈ ਕੇ ਆਉਣੇ। ਡੀਜੇ ਤੇ ਪੂਰਨ ਪਾਬੰਦੀ ਆ। ਕਿਸੇ ਵੀ ਕਿਸਮ ਦਾ ਕੋਈ ਜਿਹੜੀ ਝਾਕੀ ਜਿਹੜੀ ਕਮੇਡੀਅਨ ਜਾਂ ਕਿਸੇ ਧਰਮ ਦੇ ਖਿਲਾਫ ਨਹੀਂ ਲੈ ਕੇ ਆਉਣੀ, ਇਹ ਸਾਰੀਆਂ ਸੰਗਤਾਂ ਵੱਲੋਂ ਬੇਨਤੀ ਆ। ਤੇ ਜਿਹੜੇ ਇਲਾਕੇ ਦੀ ਸੰਗਤਾਂ ਤੇ ਸੰਤ ਮਹਾਂਪੁਰਸ਼ ਸ੍ਰੀ ਪਰਮਜੀਤ ਦਾਸ ਜੀ ਮਹਾਰਾਜ ਨਗਰ ਵਾਲੇ, ਇੱਕ ਸੌ ਅੱਠ ਸੰਤ ਰਾਮ ਸੇਵਕ ਜੀ ਤੇ ਬਾਬਾ ਜਸਪਾਲ ਜੀ, ਡੇਰਾ ਬਾਬਾ ਬ੍ਰਹਮਦਾਸ, ਬੀਬੀ ਨਿੰਮੋ ਜੀ ਇਸ ਨਗਰ ਕੀਰਤਨ ਦੀ ਅਗਵਾਈ ਕਰ ਰਹੇ ਨੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜੋ ਵੀ ਇੱਥੇ ਮੁੱਦੇ ਬਚਾਏ ਆ ਉਹ ਨਾਲੋਂ ਨਾਲ ਹੱਲ ਕਰ ਦਿੱਤੇ ਗਏ ਆ। ਤੇ ਜਿਵੇਂ ਹੁਣ ਕਿਉਂਕਿ ਪ੍ਰੈਸ ਰਾਹੀਂ ਜਿਹੜੀ ਗੱਲ ਆ ਉਹ ਛੇਤੀ ਪਹੁੰਚ ਜਾਂਦੀ ਆ, ਤੇ ਜੋ ਵੀ ਸੰਗਤਾਂ ਦੇ ਨੋਟ ਕੀਤਾ ਜਿਹੜਾ ਮਈਆ ਜੀ ਡੇਰੇ ਕੋਲ ਜਿਹੜਾ ਪਾਣੀ ਚੱਲਦਾ ਆ ਉਹ ਉਹਦਾ ਵੀ ਛੇਤੀ ਛੇਤੀ ਹੱਲ ਕੀਤਾ ਜਾਊਗਾ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਇਹਦੇ ਵੱਲ ਗੌਰ ਕਰੋ। ਬਹੁਤ ਬਹੁਤ ਧੰਨਵਾਦ।
ਪ੍ਰਬੰਧਕ ਕਮੇਟੀਆਂ ਨੂੰ ਨਵੇਂ ਸਮਝਾਓ, ਪ੍ਰਬੰਧਕ ਕਮੇਟੀਆਂ ਨੂੰ ਨਵੇਂ ਸੁਝਾਅ।
ਉਹੀ ਨਵੇਂ ਸੁਝਾਅ ਦੱਸਿਆ ਵੀ ਬਾਕੀ ਚੀਜ਼ਾਂ ਵੀ ਜਿਹੜੀਆਂ ਜਿਹੜੇ ਰੁਮਾਲ ਆ, ਉਹ ਸਾਰੇ ਹੀ ਮਤਲਬ ਇੱਕੋ ਰੰਗ ਦੇ ਲੈ ਕੇ ਆਉਣ। ਇਹ ਸਾਡੇ ਮਤਲਬ ਜਿਹੜੀ ਸਾਰਿਆਂ ਨੂੰ ਬੇਨਤੀ ਆ। ਬਾਕੀ ਜੋ ਵੀ ਪਿਛਲੇ ਸਾਲਾਂ ਵਿੱਚ do ਔਰ do not ਆ, ਉਹ ਆਪਾਂ ਉੱਤੇ ਪਾਬੰਦ ਸਾਰ ਜਾਣਾ।